ਇਸ ਗਹਿਰੀ ਵਿਚਾਰ ਚਰਚਾ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ।
ਹਾਂਜੀ, ਇਹ ਸਾਖੀ ਹੈ ਇੱਕ ਰਾਜਕੁਮਾਰੀ ਦੀ, ਯਾਨੀ ਮੀਰਾਬਾਈ ਦੀ ਅਧਿਆਤਮਿਕ ਖੋਜ ਬਾਰੇ, ਕਿਵੇਂ ਉਹ ਸਮਾਜਿਕ ਰੁਕਾਵਟਾਂ ਨੂੰ ਪਾਰ ਕਰਕੇ ਇੱਕ ਸੱਚੇ ਗੁਰੂ ਦੀ ਭਾਲ ਕਰਦੀ ਹੈ।
ਹੂੰ, ਬੜੀ ਦਿਲਚਸਪ ਲੱਗ ਰਹੀ ਹੈ ਇਹ ਗੱਲ। ਚਲੋ ਫਿਰ ਦੇਖਦੇ ਹਾਂ ਇਸ ਕਥਾ ਦੇ ਵੇਰਵਿਆਂ ਨੂੰ।
ਹਾਂਜੀ, ਤੇ ਕਥਾ ਸ਼ੁਰੂ ਹੁੰਦੀ ਹੈ ਕਿ ਮੀਰਾਬਾਈ, ਜੋ ਕਿ ਰਾਜੇ ਦੀ ਧੀ ਸੀਗੀ, ਉਹਨੇ ਕਾਸ਼ੀ ਵਿੱਚ ਨਾ ਗੁਰੂ ਰਵਿਦਾਸ ਜੀ ਦੀ ਬੜੀ ਮਹਿਮਾ ਸੁਣੀ।
ਲੋਕਾਂ 'ਚ ਗੱਲ ਸੀ ਕਿ ਉਹਨਾਂ ਦੇ ਦਰਸ਼ਨ ਕਰਕੇ ਬੰਦਾ ਬਸ ਉਹਨਾਂ ਦਾ ਹੀ ਹੋ ਜਾਂਦਾ।
ਹਾਂਜੀ, ਤੇ ਇਹ ਸੁਣ ਕੇ ਮੀਰਾ ਉਹ ਬਹੁਤ ਸਾਰੀਆਂ ਭੇਟਾਵਾਂ ਵਗੈਰਾ ਲੈ ਕੇ ਕਾਸ਼ੀ ਨੂੰ ਤੁਰ ਪਈ।
ਤੇ ਫਿਰ ਜਦੋਂ ਕਾਸ਼ੀ ਪਹੁੰਚੀ, ਉੱਥੇ ਪੰਡਿਤਾਂ ਦਾ ਕੀ ਪ੍ਰਤੀਕਰਮ ਸੀਗਾ? ਕਥਾ ਚ ਆਉਂਦਾ ਕਿ ਉਹਨਾਂ ਨੇ ਸੋਚਿਆ ਹੋਣਾ ਕਿ ਕੋਈ ਵੱਡਾ ਦਾਨ ਆਇਆ।
ਹਾਂਜੀ, ਹਾਂ, ਬਿਲਕੁਲ ਇਹੀ ਗੱਲ ਹੈ। ਕਥਾ 'ਚ ਦੱਸਿਆ ਗਿਆ ਕਿ ਉਹਨਾਂ ਨੇ ਸਵਾਗਤ ਕੀਤਾ, ਆਰਾਮ ਕਰਨ ਲਈ ਥਾਂ ਵੀ ਦਿੱਤੀ, ਪਰ ਜਦੋਂ ਉਹਨਾਂ ਨੇ ਮੀਰਾ ਨੂੰ ਕਿਹਾ ਕਿ ਮੰਦਰ ਦੀ ਆਰਤੀ 'ਚ ਸ਼ਾਮਿਲ ਹੋਵੋ, ਤਾਂ ਮੀਰਾ ਨੇ ਸਾਫ਼ ਮਨਾ ਕਰ ਦਿੱਤਾ।
ਓ।
ਹਾਂਜੀ, ਉਹਨੇ ਦੱਸਿਆ ਕਿ ਮੈਂ ਤਾਂ ਇੱਥੇ ਗੁਰੂ ਰਵਿਦਾਸ ਜੀ ਦੇ ਦਰਸ਼ਨ ਕਰਨ ਆਈ ਹਾਂ, ਜਿਨ੍ਹਾਂ ਦੀ ਮਹਿਮਾ ਸੁਣੀ ਹੈ ਮੈਂ।
ਅੱਛਾ, ਫਿਰ ਤਾਂ ਪੰਡਿਤਾਂ ਨੂੰ ਮਤਲਬ ਝਟਕਾ ਲੱਗਿਆ ਹੋਣਾ।
ਬਿਲਕੁਲ ਜੀ, ਕਥਾ ਦੱਸਦੀ ਹੈ ਕਿ ਉਹ ਬਹੁਤ ਨਾਰਾਜ਼ ਹੋਏ। ਕਹਿੰਦੇ, ਸਾਡੇ ਤੋਂ ਵੱਡਾ ਗੁਰੂ ਕੌਣ ਹੈ ਇੱਥੇ ਕਾਸ਼ੀ 'ਚ?
ਹੂੰ।
ਤੇ ਜਦੋਂ ਮੀਰਾ ਨੇ ਗੁਰੂ ਰਵਿਦਾਸ ਜੀ ਦਾ ਨਾਮ ਲਿਆ, ਫਿਰ ਤਾਂ ਕਥਾ ਮੁਤਾਬਿਕ ਉਹ ਹੋਰ ਭੜਕ ਗਏ। ਉਹਨਾਂ ਨੇ ਗੁਰੂ ਜੀ ਨੂੰ ਮਤਲਬ ਸ਼ੂਦਰ ਕਹਿ ਕੇ ਤੇ ਜੁੱਤੀਆਂ ਗੰਢਣ ਵਾਲਾ ਕਹਿ ਕੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ।
ਅੱਛਾ, ਉਸ ਵੇਲੇ ਦੇ ਸਮਾਜਿਕ ਹਾਲਾਤ ਦੇ ਹਿਸਾਬ ਨਾਲ।
ਹਾਂਜੀ।
ਤੇ ਸਵਾਲ ਕੀਤਾ ਕਿ ਤੂੰ ਰਾਜ ਘਰਾਣੇ ਦੀ ਹੋ ਕੇ ਇੱਕ ਐਸੇ ਬੰਦੇ ਅੱਗੇ ਕਿਵੇਂ ਝੁਕੇਂਗੀ? ਤੇ ਉਹਨਾਂ ਦਾ ਪਤਾ ਦੱਸਣ ਤੋਂ ਵੀ ਉਹ ਮਨਾ ਕਰਤਾ ਉਹਨਾਂ ਨੇ।
ਹਾਂ, ਇਹ ਤਾਂ ਵਾਕਈ ਉਸ ਵੇਲੇ ਦੀ ਜਾਤ-ਪਾਤ ਦੀ ਸਖਤੀ ਦਿਖਾਉਂਦਾ ਹੈ।
ਹਾਂ।
ਪਰ ਫਿਰ ਮੀਰਾ ਨੇ ਗੁਰੂ ਜੀ ਨੂੰ ਲੱਭਿਆ ਕਿਵੇਂ? ਪਤਾ ਤਾਂ ਦੱਸਿਆ ਨਹੀਂ ਕਿਸੇ ਨੇ। ਮੀਰਾ ਨੇ ਫਿਰ ਖੁਦ ਹੀ ਭਾਲ ਸ਼ੁਰੂ ਕਰ ਦਿੱਤੀ ਤੇ ਉਹਨੇ ਵੇਖਿਆ ਕਿ ਗੁਰੂ ਜੀ ਕੋਈ ਵੱਡੇ ਮੰਦਰ ਜਾਂ ਮਹਿਲ 'ਚ ਨਹੀਂ, ਸਗੋਂ ਇੱਕ ਸਾਦੀ ਜਿਹੀ ਕੁਟੀਆ 'ਚ ਬੈਠੇ ਸੰਗਤ ਨੂੰ ਉਪਦੇਸ਼ ਦੇ ਰਹੇ ਸੀ।
ਅੱਛਾ।
ਮੀਰਾ ਨੇ ਦੂਰੋਂ ਹੀ ਸੁਣਨਾ ਸ਼ੁਰੂ ਕੀਤਾ ਤੇ ਗੁਰੂ ਜੀ ਉਸ ਵੇਲੇ ਬਾਣੀ ਉਚਾਰ ਰਹੇ ਸੀ, ਮਾਧਵੇ ਤੁਮ ਨ ਤੋਰੋ ਤੋ ਹਮ ਨਹੀਂ ਤੋਰਾ।
ਮਤਲਬ ਹੇ ਪ੍ਰਮਾਤਮਾ, ਜੇ ਤੂੰ ਸਾਂਝ ਨਾ ਤੋੜੈਂ ਤਾਂ ਅਸੀਂ ਵੀ ਨਹੀਂ ਤੋੜਾਂਗੇ।
ਹਾਂਜੀ, ਬਿਲਕੁਲ।
ਤੇ ਇਹਨਾਂ ਬਚਨਾਂ ਦਾ ਕੀ ਅਸਰ ਹੋਇਆ ਫਿਰ ਮੀਰਾ ਤੇ?
ਬਹੁਤ ਗਹਿਰਾ ਅਸਰ ਹੋਇਆ ਜੀ। ਕਥਾ ਦੱਸਦੀ ਹੈ ਕਿ ਇਹ ਸੁਣ ਕੇ ਮੀਰਾ ਨੂੰ ਅੰਦਰੋਂ ਮਹਿਸੂਸ ਹੋਇਆ ਕਿ ਇਹ ਸੱਚੇ ਮਹਾਪੁਰਸ਼ ਨੇ ਜਿਹੜੇ ਸਿੱਧਾ ਰੱਬ ਨਾਲ ਗੱਲਾਂ ਕਰਦੇ ਨੇ। ਉਹ ਫਿਰ ਨੇੜੇ ਗਈ, ਮੱਥਾ ਟੇਕਿਆ ਤੇ ਗੁਰੂ ਧਾਰਨ ਦੀ ਬੇਨਤੀ ਕੀਤੀ।
ਹੂੰ।
ਪਰ ਗੁਰੂ ਜੀ ਦੀ ਨਿਮਰਤਾ ਵੇਖੋ, ਕਥਾ 'ਚ ਆਉਂਦਾ ਉਹਨਾਂ ਨੇ ਕਿਹਾ, ਧੀਏ, ਮੈਂ ਤਾਂ ਆਪ ਅਜੇ ਨਿਰੰਕਾਰ ਦਾ ਸਹੀ ਦਾਸ ਨਹੀਂ ਬਣਿਆ, ਤੈਨੂੰ ਕਿੱਥੋਂ ਦਾਸੀ ਕਰਨਾ?
ਪਰ ਫਿਰ ਵੀ ਮੀਰਾ ਦੀ ਸ਼ਰਧਾ ਤਾਂ ਅਟੁੱਟ ਸੀ। ਕਥਾ ਦੱਸਦੀ ਹੈ ਕਿ ਇੱਕ ਹਫ਼ਤੇ ਬਾਅਦ ਗੁਰੂ ਜੀ ਨੇ ਬਖਸ਼ਿਸ਼ ਕੀਤੀ।
ਹਾਂਜੀ, ਉਹਨਾਂ ਨੇ ਮੀਰਾ ਨੂੰ ਨਾਮ ਦੀ ਦਾਤ ਬਖਸ਼ੀ, ਯਾਨੀ ਕਿ ਨਾਮ ਸਿਮਰਨ ਦੀ ਜੁਗਤੀ ਦਿੱਤੀ ਤੇ ਮੀਰਾ ਤੇ ਉਹਦੀਆਂ ਸਾਥੀਆਂ ਉਹ ਪੂਰੀ ਤਰ੍ਹਾਂ ਗੁਰੂ ਦੇ ਰੰਗ ਚ ਰੰਗੀਆਂ ਗਈਆਂ।
ਅੱਛਾ, ਪਰ ਜਦੋਂ ਉਹ ਵਾਪਸ ਆਪਣੇ ਮਹਿਲ ਗਈ, ਆਪਣੇ ਘਰ, ਉੱਥੇ ਕੀ ਹੋਇਆ? ਪਰਿਵਾਰ ਨੇ ਮੰਨ ਲਿਆ?
ਨਹੀਂ ਜੀ, ਉੱਥੇ ਤਾਂ ਬਹੁਤ ਵਿਰੋਧ ਹੋਇਆ।
ਬਿਰਤਾਂਤ ਦੱਸਦਾ ਹੈ ਕਿ ਪਰਿਵਾਰ ਵਾਲਿਆਂ ਨੇ ਇੱਕ ਨੀਵੀਂ ਜਾਤ ਦੇ ਬੰਦੇ ਨੂੰ ਗੁਰੂ ਮੰਨਣ ਕਰਕੇ ਉਸ ਨੂੰ ਬਹੁਤ ਬੁਰਾ ਭਲਾ ਕਿਹਾ, ਤਿਰਸਕਾਰਿਆ।
ਹੂੰ
ਗੱਲ ਇੰਨੀ ਵੱਧ ਗਈ ਕਥਾ ਮੁਤਾਬਿਕ ਕਿ ਉਸ ਨੂੰ ਮਾਰਨ ਦੀ ਸਾਜ਼ਿਸ਼ ਬਣਾਈ ਗਈ।
ਸੱਚੀ?
ਹਾਂਜੀ, ਉਹਦੀ ਮਾਂ ਜ਼ਹਿਰ ਦਾ ਕਟੋਰਾ ਲੈ ਕੇ ਆਈ ਤੇ ਝੂਠ ਬੋਲਿਆ ਕਿ ਇਹ ਸ਼ਰਬਤ ਗੁਰੂ ਰਵਿਦਾਸ ਜੀ ਨੇ ਤੇਰੇ ਲਈ ਭੇਜਿਆ ਹੈ।
ਹੇ ਰੱਬਾ, ਇਹ ਤਾਂ ਬਹੁਤ ਹੀ ਮਤਲਬ ਭਿਆਨਕ ਮੋੜ ਆ ਗਿਆ ਕਹਾਣੀ 'ਚ। ਮੀਰਾ ਨੇ ਫਿਰ ਕੀ ਕੀਤਾ?
ਜਿਵੇਂ ਹੀ ਮੀਰਾ ਨੇ ਸੁਣਿਆ ਨਾ ਕਿ ਇਹ ਮੇਰੇ ਗੁਰੂ ਵੱਲੋਂ ਆਇਆ, ਬਸ ਪੂਰੀ ਸ਼ਰਧਾ ਨਾਲ ਗੁਰੂ ਨੂੰ ਯਾਦ ਕਰਕੇ ਉਹ ਜ਼ਹਿਰ ਪੀ ਲਿਆ।
ਤੇ ਉਹ ਬਚ ਗਈ?
ਮਾਫੀ ਮੰਗੀ।
ਫਿਰ ਮੀਰਾ ਨੇ ਕੀ ਜਵਾਬ ਦਿੱਤਾ? ਇਹ ਤਾਂ ਸੁਣਨ ਵਾਲਾ ਹੋਊਗਾ।
ਹਾਂ, ਕਥਾ 'ਚ ਉਸ ਦਾ ਜਵਾਬ ਬਹੁਤ ਕਮਾਲ ਦਾ ਦੱਸਿਆ ਗਿਆ।
ਹੂੰ।
ਉਹਨੇ ਕਿਹਾ, ਮਾਤਾ, ਇਹ ਤਾਂ ਤੈਨੂੰ ਪਤਾ ਸੀ ਨਾ ਕਿ ਜ਼ਹਿਰ ਹੈ, ਮੈਨੂੰ ਥੋੜੀ ਪਤਾ ਸੀ।
ਅੱਛਾ।
ਪਰ ਜਿਨ੍ਹਾਂ ਦਾ ਨਾਮ ਲੈ ਕੇ ਮੈਂ ਪੀਤਾ ਹੈ ਨਾ, ਉਹਨਾਂ ਦੇ ਨਾਮ ਵਿੱਚ ਐਡੀ ਬਰਕਤ ਹੈ ਕਿ ਉਹ ਜ਼ਹਿਰ ਨੂੰ ਵੀ ਅੰਮ੍ਰਿਤ ਬਣਾ ਦਿੰਦਾ ਹੈ।
ਵਾਹ, ਕਮਾਲ ਦੀ ਸ਼ਰਧਾ। ਤੇ ਫਿਰ ਉਹ ਗੱਲ ਵੀ ਬਹੁਤ ਮਸ਼ਹੂਰ ਹੈ ਜਦੋਂ ਲੋਕ ਤਾਣਾ ਮਾਰਦੇ ਸੀ ਕਿ ਤੇਰਾ ਗੁਰੂ ਤਾਂ ਜੁੱਤੀਆਂ ਗੰਢਦਾ।
ਹਾਂਜੀ ਹਾਂਜੀ, ਉਹਦਾ ਜਵਾਬ ਵੀ ਕਥਾ ਵਿੱਚ ਆਉਂਦਾ ਹੈ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਬਿਲਕੁਲ, ਮਤਲਬ ਕਿ ਬਾਹਰਲਾ ਕੰਮ ਨਹੀਂ, ਅੰਦਰ ਦੀ ਸ਼ਕਤੀ ਅਹਿਮ ਹੈ।
ਸਹੀ ਗੱਲ ਹੈ।
ਤਾਂ ਫਿਰ ਇਹ ਸਾਰੀ ਵਿਚਾਰ ਚਰਚਾ ਦਾ ਅ, ਮੁੱਖ ਨੁਕਤਾ ਕੀ ਨਿਕਲਿਆ? ਮੇਰੇ ਖਿਆਲ 'ਚ ਇਹ ਸਾਖੀ ਸਾਨੂੰ ਦੱਸਦੀ ਹੈ ਕਿ ਸੱਚੀ ਸ਼ਰਧਾ, ਗੁਰੂ ਦੇ ਨਾਮ ਦੀ ਤਾਕਤ ਕਿੰਨੀ ਵੱਡੀ ਹੁੰਦੀ ਹੈ। ਇਹ ਸਮਾਜ ਦੀਆਂ ਵੰਡੀਆਂ, ਜਾਤ-ਪਾਤ, ਇੱਥੋਂ ਤੱਕ ਕਿ ਮੌਤ ਦੇ ਡਰ ਤੋਂ ਵੀ ਉੱਪਰ ਲੈ ਜਾਂਦੀ ਹੈ।
ਬਿਲਕੁਲ ਸਹੀ ਕਿਹਾ ਜੀ। ਤੇ ਇਹ ਬਿਰਤਾਂਤ ਨਾ ਸਾਨੂੰ ਇੱਕ ਸਵਾਲ ਤੇ ਵੀ ਛੱਡ ਜਾਂਦਾ ਹੈ ਜਿਸ ਤੇ ਸੋਚਣਾ ਬਣਦਾ ਹੈ।
ਹਾਂ, ਦੱਸੋ।
ਕਿ ਅਸੀਂ ਅਧਿਆਤਮਿਕਤਾ ਨੂੰ ਕਿਵੇਂ ਪਰਖਦੇ ਹਾਂ? ਕੀ ਕਿਸੇ ਦਾ ਬਾਹਰਲਾ ਰੁਤਬਾ, ਉਹਦੀ ਜਾਤ, ਉਹਦਾ ਕੰਮ ਉਹਦੀ ਅਸਲੀ ਅਧਿਆਤਮਿਕ ਉਚਾਈ ਨੂੰ ਤੈਅ ਕਰਦਾ ਹੈ? ਜਾਂ ਫਿਰ ਜਿਵੇਂ ਸਾਖੀ 'ਚ ਦਿਸਦਾ ਹੈ, ਅਸਲ ਗੱਲ ਅੰਦਰੂਨੀ ਅਨੁਭਵ ਦੀ, ਨਿਮਰਤਾ ਦੀ ਤੇ ਪਰਮਾਤਮਾ ਨਾਲ ਸਿੱਧੇ ਜੁੜਨ ਦੀ ਹੈ? ਇਹ ਸੋਚਣ ਵਾਲੀ ਗੱਲ ਹੈ ਨਾ?
ਹੂੰ, ਵਾਕਈ ਬਹੁਤ ਗਹਿਰਾ ਨੁਕਤਾ ਹੈ। ਸੋਚਣ ਲਈ ਇੱਕ ਵਧੀਆ ਖਿਆਲ ਛੱਡਿਆ ਤੁਸੀਂ।